Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਚੌਥਾ ਪੰਚਪਦਾ। ਪ੍ਰਸ਼ਨ ਸੀ, ਹੇ ਮਹਾਰਾਜ ਜੀ, ਅੰਤਸ਼ਕਰਨ ਦੀ ਸ਼ੁੱਧੀ ਕਿਵੇਂ ਹੋ ਸਕਦੀ ਹੈ? ਸਤਿਗੁਰੂ ਪਾਤਸ਼ਾਹ ਜੀ ਉੱਤਰ ਦਿੰਦੇ ਹਨ, ਅਚਰ ਚਰੈ ਤਾ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਹੇ ਗੁਰਸਿੱਖੋ, ਜੇਕਰ ਅਚਰ ਭਾਵ ਨਾ ਚਰੇ ਭਾਵ ਜਿੱਤੇ ਜਾਣ ਵਾਲੇ ਕਾਮਾਂ ਦਿਕਾਂ ਨੂੰ ਚਰੇ ਭਾਵ ਜਿੱਤ ਲਵੇ, ਜਿੱਧਰ ਤੁਰੀਆ ਪਦ ਵੱਲ ਇਹ ਮਨ ਅਚਰ ਚੜ੍ਹਦਾ ਨਹੀਂ ਹੈ, ਜੇਕਰ ਉਸ ਪਾਸੇ ਵੱਲ ਇਹ ਚੜ੍ਹ ਪਵੇ, ਤਦ ਹੀ ਅੰਤਸ਼ਕਰਨ ਦੀ ਸ਼ੁੱਧੀ ਰੂਪੀ ਸਿੱਧ ਕਾਮਯਾਬੀ ਪ੍ਰਾਪਤ ਹੁੰਦੀ ਹੈ ਅਤੇ ਇਸ ਸਿੱਧੀ ਕਾਮਯਾਬੀ ਦੁਆਰਾ ਹੀ ਆਤਮ ਵਿਸ਼ੈਣੀ ਬੁੱਧੀ ਦੀ ਪ੍ਰਾਪਤੀ ਹੁੰਦੀ ਹੈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾ ਭ੍ਰਮ ਕਾਟਿਆ ਜਾਈ। ਜਿਨ੍ਹਾਂ ਦੇ ਤਨ ਸੂਖਮ ਸਰੀਰ ਭਾਵ ਮਨ ਭੀਤਰ ਵਿੱਚ ਪ੍ਰੇਮ ਦੇ ਪਿਆਰ ਦੇ ਤੀਰ ਲਾਗੇ ਲੱਗ ਜਾਂਦੇ ਆ, ਤਦੋਂ ਉਹਨਾਂ ਦਾ ਭਰਮ ਕੱਟਿਆ ਜਾਂਦਾ ਹੈ। ਮੇਰੇ ਗੋਬਿੰਦ ਆਪਣੇ ਜਨ ਕੋ ਦੇਹ ਵਡਿਆਈ। ਹੇ ਮੇਰੇ ਗੋਬਿੰਦ ਪਰਮੇਸ਼ਰ, ਆਪਣੇ ਜਨ ਦਾਸਾਂ ਨੂੰ ਆਪਣੇ ਨਾਮ ਦੀ ਵਡਿਆਈ ਸ਼ੋਭਾ ਦੇਣਾ ਕਰ। ਗੁਰਮਤਿ ਰਾਮ ਨਾਮ ਪਰਗਾਸਹੁ, ਸਦਾ ਰਹੋ ਸਰਣਾਈ ਰਹਾਉ। ਹੇ ਰਾਮ ਪਰਮੇਸ਼ਰ, ਗੁਰਾਂ ਦੀ ਸਿੱਖਿਆ ਦੁਆਰਾ ਸਾਡੇ ਹਿਰਦੇ ਵਿੱਚ ਆਪਣੇ ਨਾਮ ਦਾ ਪ੍ਰਗਾਸੋ ਪ੍ਰਕਾਸ਼ ਕਰੋ ਅਤੇ ਅਸੀਂ ਹਮੇਸ਼ਾ ਤੁਹਾਡੀ ਸ਼ਰਨ ਵਿੱਚ ਰਹਿਣਾ ਕਰੀਏ ਰਹਾਉ। ਸਤਿਗੁਰੂ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਇਹੋ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ। ਇਹ ਸੰਸਾਰ ਜਗਤ ਸਾਰਾ ਆਉਣ ਜਾਣ ਭਾਵ ਜੰਮਣ ਮਰਨ ਵਾਲਾ ਹੈ। ਇਸ ਲਈ ਹੇ ਪਰਮਾਰਥ ਵੱਲੋਂ ਮੂਰਖ ਬੇਸਮਝ ਤੇ ਸਰੂਪ ਗਿਆਨ ਵੱਲੋਂ ਅਜਾਣਾ ਅਣਜਾਣ ਮਨਾ, ਤੂੰ ਉਸ waheguru ਨੂੰ ਚੇਤ ਯਾਦ ਕਰ, ਚੇਤੇ ਕਰਿਆ ਕਰ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਤਾ ਹਰ ਨਾਮ ਸਮਾਣਾ। ਹੇ ਹਰ ਜੀਉ ਪਰਮੇਸ਼ਰ ਜੀ, ਤੁਸੀਂ ਸਾਡੇ ਉੱਪਰ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰੋ ਤੇ ਸਾਨੂੰ ਗੁਰੂ ਨਾਲ ਮੇਲਣਾ ਕਰੋ, ਤਦ ਅਸੀਂ ਤੁਹਾਡੇ ਹਰੀ ਨਾਮ ਵਿੱਚ ਸਮਾਉਣਾ ਕਰੀਏ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸਨੂੰ ਦੇ ਸੋ ਪਾਏ। ਇਹ ਨਾਮ ਆਤਮ ਆਨੰਦ ਰੂਪੀ ਵਸਤੂ ਜਿਸ ਦੀ ਹੈ, ਉਹੀ ਪ੍ਰਭੂ ਪਰਮੇਸ਼ਰ waheguru ਆਪ ਹੀ ਜਾਣਦਾ ਹੈ। ਫਿਰ ਜਿਸ ਨੂੰ ਦੇ ਦਿੰਦਾ ਹੈ, ਉਹ ਹੀ ਗੁਰਮੁਖ ਜਨ ਪ੍ਰਾਪਤ ਕਰਦਾ ਹੈ। ਵਸਤ ਅਨੂਪ ਅਤ ਅਗਮ ਅਗੋਚਰ, ਗੁਰ ਪੂਰਾ ਅਲਖ ਲਖਾਏ।
ਇਹ ਨਾਮ ਆਤਮ ਆਨੰਦ ਰੂਪ ਵਸਤੂ ਅਨੂਪ ਉਪਮਾ ਤੋਂ ਰਹਿਤ, ਅਤ ਅਤੇ ਅੰਤ ਹੀ ਗਮਤਾ ਤੋਂ ਰਹਿਤ ਅਤੇ ਅਗੋਚਰ ਇੰਦਰੀਆਂ ਦੇ ਅਵਿਸ਼ੇ ਹੈ। ਪਰ ਪੂਰਾ ਪੂਰਨ ਗੁਰੂ ਸਾਹਿਬ ਜੀ ਇਹ ਅਸ਼ੁੱਧ ਮਨ ਕਰਕੇ ਅਲਖ ਨਾ ਲਖੇ ਜਾਣੇ ਜਾਣ ਵਾਲੀ ਵਸਤੂ ਨੂੰ ਆਪਣੀ ਕਿਰਪਾ ਕਰਕੇ ਲਖਣਾ ਬਿਰਤੀ ਦੁਆਰਾ ਗੁਰਮੁਖ ਜਨਾਂ ਨੂੰ ਲਖਾ ਕੇ ਜਣਾ ਦਿੰਦੇ ਆ। ਜਿਨ ਇਹ ਚਾਖੀ ਸੋਈ ਜਾਣੈ ਗੂੰਗੇ ਕੀ ਮਿਠਿਆਈ। ਜਿਨ੍ਹਾਂ ਪ੍ਰੇਮੀਆਂ ਨੇ ਇਹ ਨਾਮ ਆਤਮ ਆਨੰਦ ਰੂਪ ਵਸਤੂ ਚਖੀ ਭਾਵ ਧਾਰਨ ਕਰਕੇ ਰਸ ਲਿਆ ਹੈ, ਉਹ ਇਸ ਦੇ ਆਨੰਦ ਨੂੰ ਜਾਣਦੇ ਆ, ਪਰ ਬਿਆਨ ਨਹੀਂ ਕਰ ਸਕਦੇ। ਜਿਸ ਪ੍ਰਕਾਰ ਗੂੰਗੇ ਬੋਲਣ ਤੋਂ ਅਸਮਰੱਥ ਪੁਰਖ ਦੀ ਮਠਿਆਈ ਖਾਧੀ ਹੁੰਦੀ, ਜਿਵੇਂ ਗੂੰਗਾ ਪੁਰਖ ਮਠਿਆਈ ਖਾ ਕੇ ਉਸ ਦੇ ਸਵਾਦ ਨੂੰ ਬਿਆਨ ਨਹੀਂ ਕਰ ਸਕਦਾ, ਇਸ ਪ੍ਰਕਾਰ ਗੁਰਮੁਖ ਜਨ ਆਤਮ ਆਨੰਦ ਦੱਸ ਨਹੀਂ ਸਕਦੇ ਕਿ ਉਹਨਾਂ ਨੂੰ ਕਿਤਨਾ ਕੁ ਆਨੰਦ ਪ੍ਰਾਪਤ ਹੋ ਰਿਹਾ, ਕਿਉਂਕਿ ਜਿਨ ਚਾਖਿਆ ਸੇਈ ਸਾਦ ਜਾਣਨ ਜਿਉ ਗੂੰਗੇ ਮਿਠਿਆਈ। ਰਤਨ ਲੁਕਾਇਆ ਲੁਕੈ ਨਾਹੀ ਜੇ ਕੋ ਰਖੈ ਲੁਕਾਈ। ਪਰ ਇਹ ਆਨੰਦ ਰੂਪੀ ਰਤਨ ਮਾਣਕ ਲੁਕਾਇਆ ਹੋਇਆ ਲੁਕਦਾ ਨਹੀਂ ਹੈ। ਜੇਕਰ ਕੋਈ ਲੁਕਾਈ ਲੁਕਾ ਵੀ ਰੱਖ ਲਵੇ ਤਾਂ ਵੀ ਪ੍ਰਗਟ ਹੋ ਜਾਂਦਾ ਹੈ। ਅਰਥਾਤ ਭਾਵੇਂ ਕਿਸੇ ਨੂੰ ਵੀ ਭੇਤ ਨਾ ਦੱਸਣ, ਪਰ ਉਹਨਾਂ ਦੇ ਚਿਹਰੇ ਦੀ ਖਿੜਾਵਤ ਅਤੇ ਨਿਰਵੈਰਤਾ, ਸਮਤਾ, ਨਿਰਖੋਭਤਾ ਆਦਿ ਗੁਣਾਂ ਕਰਕੇ ਉਹ ਪ੍ਰਗਟ ਹੋ ਜਾਂਦੇ ਆ। ਜਿਵੇਂ ਬਾਣੀਏ ਕਿਤਨਾ ਵੀ ਗੁੜ ਨੂੰ ਲੁਕੋ ਕੇ ਰੱਖਣ, ਪਰ ਫਿਰ ਵੀ ਕੀੜੇ ਗੁੜ ਨੂੰ ਜਾ ਹੀ ਮਿਲਦੇ। ਇਸੇ ਪ੍ਰਕਾਰ ਬ੍ਰਹਮ ਗਿਆਨੀ ਰੂਪ ਬਾਣੀਏ ਆਤਮ ਆਨੰਦ ਰੂਪੀ ਗੁੜ ਨੂੰ ਭਾਵੇਂ ਕਿੰਨਾ ਵੀ ਲੁਕੋ ਰੱਖਣ, ਪਰ ਫਿਰ ਵੀ ਜਗਿਆਸੂ ਰੂਪੀ ਕੀੜੇ ਲੱਭ ਹੀ ਲੈਂਦੇ ਆ। ਫਿਰ ਪ੍ਰਸ਼ਨ ਸੀ, ਐਸੀ ਅਵਸਥਾ ਨੂੰ ਪਾ ਕੇ ਕੀ ਫਿਰ ਬ੍ਰਹਮ ਗਿਆਨੀਆਂ ਨੂੰ ਵੀ ਹੰਕਾਰ ਹੋ ਜਾਂਦਾ ਹੋਵੇਗਾ? ਸਤਿਗੁਰੂ ਕਹਿੰਦੇ ਨਹੀਂ, ਉਹਨਾਂ ਦਾ ਤਾਂ ਇਹ ਨਿਸ਼ਚਾ ਹੁੰਦਾ ਹੈ, ਸਭ ਕਿਛ ਤੇਰਾ ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਹੇ waheguru, ਸੰਸਾਰ ਸਾਰਾ ਕੁਝ ਹੀ ਤੇਰਾ ਹੈ ਅਤੇ ਤੂੰ ਸਾਰਿਆਂ ਦੇ ਅੰਦਰ ਦੀ ਜਾਣਨ ਵਾਲਾ ਅੰਤਰਜਾਮੀ ਹੈ ਅਤੇ ਤੂੰ ਸਾਰਿਆਂ ਦਾ ਸੋਈ ਉਹੀ ਆਤਮਾ ਰੂਪ ਪ੍ਰਭੂ ਮਾਲਕ ਹੈ। ਜਿਸ ਨੂੰ ਦਾਤ ਕਰਹਿ ਸੋ ਪਾਏ, ਜਨ ਨਾਨਕ ਅਵਰ ਨ ਕੋਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਪਰਮੇਸ਼ਰ, ਜਿਸ ਨੂੰ ਬ੍ਰਹਮ ਵਿਦਿਆ, ਬ੍ਰਹਮ ਗਿਆਨ, ਬ੍ਰਹਮਾਨੰਦ ਆਦਿ ਦੀਆਂ ਦਾਤਾਂ ਦੇਣਾ ਕਰਦਾ ਹੈ, ਉਹ ਹੀ ਗੁਰਮੁਖ ਬਣ ਕੇ ਇਹਨਾਂ ਦਾਤਾਂ ਨੂੰ ਪ੍ਰਾਪਤ ਕਰ ਸਕਦਾ। ਸਾਡੇ ਜਨ ਦਾਸਾਂ ਦਾ ਤੁਹਾਡੇ ਤੋਂ ਬਿਨਾਂ ਹੋਰ ਕੋਈ ਵੀ ਆਸਰਾ ਨਹੀਂ ਹੈ। ਸੋਰਠ ਮਹੱਲਾ ਪੰਜਵਾ ਘਰ ਪਹਿਲਾ ਤੇ ਤੁਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸੋਰਠ ਰਾਗਣੀ ਅੰਦਰ ਪੰਜਵੇਂ ਪਾਤਸ਼ਾਹ ਰਾਗ ਦੇ ਪਹਿਲੇ ਘਰ ਸੁਰਤਾਲ ਵਿੱਚ ਤੇ ਤੁਕੇ ਤੋਂ ਭਾਵ ਤਿੰਨਾਂ ਤੁਕਾਂ ਦੇ ਬੰਦ ਵਾਲੇ ਸ਼ਬਦ ਉਚਾਰਨ ਕਰਦੇ ਆ, ਭਾਵ ਹਰੇਕ ਪਦ ਤਿੰਨਾਂ ਤਿੰਨਾਂ ਤੁਕਾਂ ਦਾ ਹੋਵੇਗਾ। ਮੰਗਲ ਕਰਦੇ ਸਤਿਗੁਰੂ ਇੱਕ ਜੋ ਅਦੁੱਤੀ ਬ੍ਰਹਮ waheguru ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਕਿਸ ਹਉ ਜਾਚੀ ਕਿਸ ਆਰਾਧੀ ਜਾ ਸਭ ਕੋ ਕੀਤਾ ਹੋਸੀ। ਹੇ ਪਰਮੇਸ਼ਰ, ਕਿਸ ਕੋਲੋਂ ਮੈਂ ਕੁਝ ਜਾਚੀ ਮੰਗਣਾ ਕਰਾਂ ਤੇ ਕਿਸ ਨੂੰ ਭਾਵਨਾ ਨਾਲ ਆਰਾਧੀ ਆਰਾਧਨਾ ਕਰਾਂ, ਜਦੋਂ ਸਾਰਾ ਕੋਈ ਤੇਰਾ ਹੀ ਪੈਦਾ ਕੀਤਾ ਹੋਇਆ ਹੋਵੇਗਾ। ਜੋ ਜੋ ਦੀਸੈ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ। ਜਿਹੜਾ ਜਿਹੜਾ ਵੀ ਕੋਈ ਵੱਡਾ ਵਡੇਰਾ ਅਤਿਅੰਤ ਵੱਡੇ ਵਿਸਥਾਰ ਵਾਲਾ, ਬਹੁਤ ਵਡਿਆਈ ਵਾਲਾ ਅਮੀਰ ਦਿਸਦਾ ਹੈ, ਸੋ ਸੋ ਕਹੀਏ ਉਹ ਉਹ ਹੀ ਖਾਕ ਮਿੱਟੀ ਵਿੱਚ ਰਲ ਜਾਣ ਵਾਲਾ ਹੈ, ਭਾਵ ਕੋਈ ਵੀ ਸਥਿਰ ਨਹੀਂ ਹੈ। ਨਿਰਭਉ ਨਿਰੰਕਾਰ ਭਵ ਖੰਡਨ ਸਭ ਸੁਖ ਨਵ ਨਿਧ ਦੇਸੀ। ਹੇ ਨਿਰਭਉ ਭੈ ਤੋਂ ਰਹਿਤ, ਨਿਰੰਕਾਰ ਆਕਾਰਾਂ ਤੋਂ ਰਹਿਤ ਅਤੇ ਭਵ ਸੰਸਾਰ ਦੇ ਜੰਮਣ ਮਰਨ ਦੇ ਦੁੱਖ ਨੂੰ ਖੰਡਨ ਨਾਸ਼ ਕਰਨ ਵਾਲੇ ਪਰਮੇਸ਼ਰ, ਕੇਵਲ ਤੁਸੀਂ ਹੀ ਲੋਕ ਪਰਲੋਕ ਦੇ ਸਾਰੇ ਸੁੱਖ ਨਵ ਨਿਧ ਨੌ ਨਿਧੀਆਂ ਨਵਦਾ ਭਗਤੀ ਰੂਪੀ ਨਿਧੀਆਂ ਨੂੰ ਦੇਸੀ ਦੇਣ ਵਾਲੇ ਹੋ। ਹਰ ਜੀਉ ਤੇਰੀ ਦਾਤੀ ਰਾਜਾ। ਹੇ ਹਰ ਜੀਉ ਪਰਮੇਸ਼ਰ, ਮੈਂ ਤੁਹਾਡੀ ਹੀ ਦਿੱਤੀ ਹੋਈ ਦਾਤ ਕਰਕੇ ਰੱਜਦਾ ਤ੍ਰਿਪਤ ਹੁੰਦਾ ਹਾਂ। ਤੇਰੀ ਬ੍ਰਹਮ ਗਿਆਨ ਰੂਪੀ ਦਾਤ ਪ੍ਰਾਪਤ ਕਰਕੇ ਸਰੂਪ ਰੂਪੀ takht ਦੇ ਰਾਜਾ ਪਾਤਸ਼ਾਹ ਬਣ ਜਾਈਦਾ ਹੈ। ਮਾਣਸ ਬੱਪੜਾ ਕਿਆ ਸਾਲਾਹੀ ਕਿਆ ਤਿਸ ਕਾ ਮੋਹਤਾਜਾ ਰਹਾਉ। ਇਹ ਬੱਪੜਾ ਵਿਚਾਰਾ ਤੁਛ ਮਾਣਸ ਮਨੁੱਖ ਜੋ ਮਾਣ ਦੇ ਸਹਿਤ ਭਰਿਆ ਹੋਇਆ, ਇਸ ਦੀ ਕੀ ਸਾਲਾਹੀ ਉਸਤਤੀ ਸਿਫਤ ਕਰਨੀ ਹੈ ਅਤੇ ਉਸ ਦਾ ਕੀ ਮੁਹਤਾਜਾ ਖੁਸ਼ਾਮਦ ਹੋਣਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਜਿਨ ਹਰ ਧਿਆਇਆ ਸਭ ਕਿਛ ਤਿਸ ਕਾ ਤਿਸ ਕੀ ਭੂਖ ਗਵਾਈ। ਜਿਨ੍ਹਾਂ ਨੇ ਹਰੀ ਨਾਮ ਧਿਆਉਣਾ ਕੀਤਾ ਹੈ, ਸਾਰਾ ਕੁਝ ਹੀ ਉਸ ਦਾ ਹੀ ਹੈ। ਫਿਰ ਆਪ ਹੀ ਉਸ ਪੁਰਸ਼ ਦੀ ਆਸਾ ਤ੍ਰਿਸ਼ਨਾ ਰੂਪ ਭੁੱਖ ਗਵਾਉਣਾ ਕੀਤੀ ਹੈ। ਐਸਾ ਧਨ ਦੀਆ ਸੁਖ ਦਾਤੈ ਨਿਖੁੱਟ ਨ ਕਬਹੀ ਜਾਈ। ਹੇ ਸੁੱਖਾਂ ਦੇ ਦੇਣ ਵਾਲੇ waheguru, ਤੁਸਾਂ ਉਹਨਾਂ ਗੁਰਮੁਖ ਜਨਾਂ ਨੂੰ ਅਜਿਹਾ ਨਾਮ ਰੂਪੀ ਧਨ ਦੇਣਾ ਕੀਤਾ ਜੋ ਯਕੀਨਨ ਕਦੇ ਵੀ ਨਿਖੁੱਟ ਹੁੰਦਾ, ਮੁੱਕਦਾ ਹੀ ਨਹੀਂ, ਭਾਵ ਮੁੱਕ ਨਾ ਜਾਈ ਨਹੀਂ ਜਾਂਦਾ। ਆਨੰਦ ਭਇਆ ਸੁਖ ਸਹਿਜ ਸਮਾਣੇ ਸਤਿਗੁਰ ਮੇਲ ਮਿਲਾਈ। ਉਹਨਾਂ ਨੂੰ ਸਤਿਗੁਰਾਂ ਦੇ ਮੇਲ ਵਿੱਚ ਮਿਲਾ ਦਿੱਤਾ ਹੈ, ਜਿਸ ਕਰਕੇ ਉਹਨਾਂ ਨੂੰ ਆਨੰਦ ਪ੍ਰਾਪਤ ਹੋਇਆ ਅਤੇ ਉਹ ਸਹਿਜ ਸੁਭਾਵਿਕ ਹੀ ਸੁਖ ਸਰੂਪ ਵਿੱਚ ਸਮਾਏ ਹਨ। ਇਸ ਲਈ ਆਪਣੇ ਮਨ ਨੂੰ ਸਿੱਖਿਆ ਦੇਈਏ। ਕੀ ਸਿੱਖਿਆ ਦੇਈਏ?
ਮਨ ਨਾਮ ਜਪ ਨਾਮ ਆਰਾਧ, ਅਨਦਿਨ ਨਾਮ ਵਖਾਣੀ। ਹੇ ਮਨਾ, ਤੂੰ ਨਾਮ ਨੂੰ ਜਪਣਾ ਕਰ, ਨਾਮ ਦਾ ਹੀ ਆਰਾਧਨ ਕਰ ਅਤੇ ਨਾਮ ਨੂੰ ਹੀ ਅਨਦਿਨ ਰਾਤ ਦਿਨ ਵਖਾਣੀ ਉਚਾਰਨ ਕਰਿਆ ਕਰ। ਹੇ ਭਾਈ, ਮਨ ਕਰਕੇ ਨਾਮ ਜਪ, ਸਵਾਸਾਂ ਨਾਲ ਵੀ ਨਾਮ ਨੂੰ ਆਰਾਧਨਾ ਕਰ ਤੇ ਰਸਨਾ ਕਰਕੇ ਵੀ ਰਾਤ ਦਿਨ ਨਾਮ ਦਾ ਵਖਿਆਣ ਕਰ। ਉਪਦੇਸ਼ ਸੁਣ ਸਾਧ ਸੰਤਨ ਕਾ, ਸਭ ਚੂਕੀ ਕਾਣ ਜਮਾਣੀ। ਸਾਧ ਸ੍ਰੇਸ਼ਟ ਸੰਤਨ ਸੰਤ ਜਨਾਂ ਦਾ ਉਪਦੇਸ਼ ਸੁਣ ਸਰਵਣ ਕਰ, ਜਿਸ ਕਰਕੇ ਜਮਾਣੀ ਜਮਾਂ ਦੀ ਸਾਰੀ ਕਾਣ ਕਨੌੜ ਮੁਥਾਜੀ ਚੁੱਕੀ ਜਾਂਦੀ ਹੈ। ਜਿਨ ਕੋ ਕਿਰਪਾਲ ਹੋਆ ਪ੍ਰਭ ਮੇਰਾ, ਸੇ ਲਾਗੇ ਗੁਰ ਕੀ ਬਾਣੀ। ਜਿਨ੍ਹਾਂ ਤਾਈਂ ਮੇਰਾ ਪ੍ਰਭੂ ਪਰਮੇਸ਼ਰ ਕਿਰਪਾਲੂ ਹੋਇਆ ਹੈ, ਸੇ ਕਹੀਏ ਉਹ ਪੁਰਸ਼ ਗੁਰਾਂ ਦੀ ਬਾਣੀ ਵਿੱਚ ਲਾਗੇ ਭਾਵ ਲੱਗੇ ਜੁੜੇ ਹਨ। ਕੀਮਤ ਕੌਣ ਕਰੈ ਪ੍ਰਭ ਤੇਰੀ, ਤੂੰ ਸਰਬ ਜੀਆ ਦਇਆਲਾ। ਹੇ ਪ੍ਰਭ ਪਰਮੇਸ਼ਰ, ਤੇਰੀ ਸਰੂਪ ਦੇ ਆਨੰਦ ਦੀ ਕੀਮਤ ਕਿਹੜਾ ਕਰ ਸਕਦਾ ਹੈ? ਭਾਵ ਤੂੰ ਬੇਅੰਤ ਸਰੂਪ ਹੈ, ਤੂੰ ਆਪ ਹੀ ਸਾਰੇ ਜੀਵਾਂ ਉੱਪਰ ਦਿਆਲਾ ਭਾਵ ਕਿਰਪਾਲਤਾ ਕਰਨ ਵਾਲਾ ਹੈ। ਸਭ ਕਿਛ ਕੀਤਾ ਤੇਰਾ ਵਰਤੈ, ਕਿਆ ਹਮ ਬਾਲ ਗੋਪਾਲਾ। ਸਾਰਾ ਕੁਝ ਹੀ ਤੇਰਾ ਕੀਤਾ ਭਾਵ ਕੀਤਾ ਆ ਵਰਤਾਰਾ ਵਰਤ ਰਿਹਾ, ਤੇ ਹਮ ਅਸੀਂ ਬਾਲ ਗੋਪਾਲਾ ਕਾਮੇ ਬੱਚੇ ਨੰਨੇ ਬੱਚੇ, ਹੇ ਗੋਪਾਲਾ ਪਰਮੇਸ਼ਰ, ਅਸੀਂ ਨਾਦਾਨ ਬੱਚੇ ਕੀ ਚੀਜ਼ ਹਾਂ, ਭਾਵ ਕੁਝ ਨਹੀਂ ਆ। ਰਾਖ ਲੇਹੁ ਨਾਨਕ ਜਨ ਤੁਮਰਾ, ਜਿਉ ਪਿਤਾ ਪੂਤ ਕਿਰਪਾਲਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਵੇਂ ਇੱਕ ਪਿਤਾ ਬਾਪ ਆਪਣੇ ਪੂਤ ਪੁੱਤਰ ਉੱਪਰ ਕਿਰਪਾਲੂ ਹੋ ਕੇ ਉਸ ਦੀ ਰੱਖਿਆ ਕਰਦਾ ਹੈ, ਇਸ ਪ੍ਰਕਾਰ ਮੈਨੂੰ ਵੀ ਆਪਣਾ ਬੱਚਾ ਜਾਣ ਕੇ ਪਿਤਾ ਵਾਂਗ ਰੱਖ ਲੈਣਾ ਕਰੋ। ਮੈਂ ਗਰੀਬ ਤੁਹਾਡਾ ਹੀ ਜਨ ਦਾਸ ਹਾਂ। ਸੋਰਠ ਮਹੱਲਾ ਪੰਜਵਾ ਘਰ ਪਹਿਲਾ ਚੌਤੁਕੇ। ਸੋਰਠ ਰਾਗਣੀ ਦੇ ਅੰਦਰ ਪੰਜਵੇਂ ਪਾਤਸ਼ਾਹ ਰਾਗ ਦੇ ਪਹਿਲੇ ਘਰ ਸੁਰਤਾਲ ਵਿੱਚ ਚਾਰ ਤੁਕਾਂ ਵਾਲਾ ਇੱਕ ਪਦ ਉਚਾਰਨ ਕਰਦੇ ਆ, ਭਾਵ ਇੱਕ ਇੱਕ ਪਦ ਉਚਾਰਨ ਕਰਦੇ ਆ। ਸ਼ਬਦ ਦਾ ਹਰੇਕ ਪਦ ਚਾਰ ਚਾਰ ਤੁਕਾਂ ਦਾ ਹੋਵੇਗਾ। ਗੁਰ ਗੋਵਿੰਦ ਸਲਾਹੀਐ ਭਾਈ, ਮਨ ਤਨ ਹਿਰਦੈ ਧਾਰ। ਹੇ ਭਾਈ, ਗੁਰੂ ਦੁਆਰਾ ਗੋਬਿੰਦ ਪਰਮੇਸ਼ਰ ਗੋਬਿੰਦ ਸਰੂਪ ਗੁਰੂ ਨੂੰ ਮਨ ਅਤੇ ਤਨ ਸਰੀਰ ਕਰਕੇ ਹਿਰਦੇ ਵਿੱਚ ਧਾਰਨ ਕਰਕੇ ਸਲਾਹੁਣਾ ਕਰੀਏ। ਤਨ ਸਰੀਰ ਅੰਦਰ ਜੋ ਹਿਰਦਾ ਹੈ ਉਸ ਵਿੱਚ ਸ਼੍ਰੋਮਣੀ ਪਰਮੇਸ਼ਰ ਨੂੰ ਧਾਰ ਹੁੰਦਾ ਵਸਾ ਕਰਕੇ ਸਲਾਹੁਣਾ ਕਰੀਏ। ਸਾਚਾ ਸਾਹਿਬ ਮਨ ਵਸੈ ਭਾਈ, ਏਹਾ ਕਰਨੀ ਸਾਰ।
ਹੇ ਭਾਈ, ਜਦੋਂ ਸੱਚਾ ਤ੍ਰਿਕਾਲ ਅਬਾਦ ਰੂਪ ਸਾਹਿਬ ਮਾਲਕ ਪਰਮੇਸ਼ਰ ਮਨ ਹਿਰਦੇ ਵਿੱਚ ਵਸ ਜਾਵੇ, ਇਹੋ ਹੀ ਸਾਰ ਸ੍ਰੇਸ਼ਟ ਕਰਨੀ ਕਮਾਈ ਹੈ। ਭਗਤੀ ਰੂਪੀ ਕਰਨੀ ਸਭ ਤੋਂ ਸ੍ਰੇਸ਼ਟ ਹੈ। ਜਿਤ ਤਨ ਨਾਮ ਨ ਊਪਜੈ ਭਾਈ, ਸੇ ਤਨ ਹੋਏ ਛਾਰ। ਹੇ ਭਾਈ, ਜਿਸ ਤਨ ਸਰੀਰ ਅੰਤঃਕਰਨ ਵਿੱਚ ਪਰਮੇਸ਼ਰ ਦਾ ਨਾਮ ਊਪਜੈ ਪੈਦਾ ਭਾਵ ਪ੍ਰਗਟ ਨਹੀਂ ਹੁੰਦਾ, ਉਹ ਤਨ ਸਰੀਰ ਅੰਤঃਕਰਨ ਛਾਰ ਸੁਆਹ ਹੋ ਕੇ ਹੋ ਕੇ ਜਾਂਦੇ ਆ, ਭਾਵ ਨਿਸਫਲ ਹੀ ਚਲੇ ਜਾਂਦੇ। ਸਾਧ ਸੰਗਤ ਕੋ ਵਾਰਿਆ ਭਾਈ, ਜਿਨ ਏਕੰਕਾਰ ਆਧਾਰ। ਹੇ ਭਾਈ, ਮੈਂ ਸਾਧ ਸੰਗਤ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਤਾਈਂ ਵਾਰਨੇ ਬਲਿਹਾਰਨੇ ਜਾਂਦਾ ਹਾਂ, ਜਿਸ ਸੰਗਤ ਨੂੰ ਕੇਵਲ ਇੱਕ ਬ੍ਰਹਮ ਦਾ ਹੀ ਆਧਾਰ ਆਸਰਾ ਹੈ। ਸੋਈ ਸੱਚ ਆਰਾਧਣਾ ਭਾਈ, ਜਿਸ ਤੇ ਸਭ ਕਿਛ ਹੋਏ। ਹੇ ਭਾਈ, ਉਸ ਸੱਚੇ ਪਰਮੇਸ਼ਰ ਨੂੰ ਆਰਾਧਣਾ ਸਿਮਰਨਾ ਕਰੀਏ, ਜਿਸ ਤੋਂ ਸਾਰਾ ਕੁਝ ਪਸਾਰਾ ਆਦਿ ਪੈਦਾ ਹੁੰਦਾ, ਪਾਲਣਾ ਪੋਸ਼ਣਾ ਲੈਤਾ ਸਭ ਕੁਝ ਹੋ ਰਿਹਾ। ਗੁਰ ਪੂਰੈ ਜਾਣ ਆਇਆ ਭਾਈ, ਤਿਸ ਬਿਨ ਅਵਰ ਨ ਕੋਇ। ਰਹਾਉ। ਹੇ ਭਾਈ, ਪੂਰਨ ਗੁਰਾਂ ਨੇ ਇਹ ਜਣਾ ਦਿੱਤਾ ਹੈ ਕਿ ਉਸ ਸੱਚੇ ਪਰਮੇਸ਼ਰ ਤੋਂ ਬਗੈਰ ਹੋਰ ਕੋਈ ਕੁਝ ਕਰਨ ਨੂੰ ਸਮਰੱਥ ਨਹੀਂ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਨਾਮ ਵਿਹੂਣੇ ਪਚ ਮੋਏ ਭਾਈ, ਗਣਤ ਨ ਜਾਏ ਗਣੀ। ਹੇ ਭਾਈ, ਪਰਮੇਸ਼ਰ ਦੇ ਅੰਮ੍ਰਿਤ ਨਾਮ ਸਿਮਰਨ ਤੋਂ ਵਿਹੂਣੇ ਖਾਲੀ ਜੀਵ ਵਿਸ਼ਿਆਂ ਵਿੱਚ ਖੱਪ ਖੱਪ ਕੇ ਮਰ ਗਏ ਹਨ, ਉਹਨਾਂ ਦੀ ਗਿਣਤੀ ਵੀ ਗਿਣੀ ਨਹੀਂ ਜਾਂਦੀ। ਵਿਣ ਸੱਚ ਸੋਚ ਨ ਪਾਈਐ ਭਾਈ, ਸਾਚਾ ਅਗਮ ਧਣੀ। ਹੇ ਭਾਈ, ਸੱਚੇ ਨਾਮ ਸਿਮਰਨ ਤੋਂ ਬਗੈਰ ਅੰਤਸ਼ਕਰਨ ਦੀ ਸ਼ੁੱਧੀ ਰੂਪ ਸੋਚ ਪਵਿੱਤਰਤਾ ਨਹੀਂ ਪਾਈਦੀ, ਉਸ ਸਰੂਪ ਦੀ ਸੋਚ ਵਿਚਾਰ ਨਹੀਂ ਪਾਈਦੀ ਜੋ ਧਨੀ ਮਾਲਕ ਦਾ ਸਰੂਪ ਸਦਾ ਸੱਚਾ ਤੇ ਅਗਮ ਗਮਤਾ ਤੋਂ ਰਹਿਤ ਹੈ। ਆਵਣ ਜਾਣ ਨ ਚੁੱਕਈ ਭਾਈ, ਝੂਠੀ ਦੁਨੀ ਮਣੀ। ਹੇ ਭਾਈ, ਨਾਮ ਸਿਮਰਨ ਤੋਂ ਬਿਨਾਂ ਆਉਣ ਜਾਣਾ ਜੰਮਣਾ ਮਰਨਾ ਚੁੱਕਿਆ ਨਹੀਂ ਜਾਂਦਾ, ਖਤਮ ਨਹੀਂ ਹੁੰਦਾ। ਇਹ ਦੁਨੀਆ ਦੀ ਮਣੀ ਮਨੌਤ ਵਡਿਆਈ ਤਾਂ ਝੂਠੀ ਹੀ ਹੈ। ਗੁਰਮੁਖ ਕੋਟ ਉਧਾਰਦਾ ਭਾਈ, ਦੇ ਨਾਵੈ ਏਕ ਕਣੀ। ਗੁਰਮੁਖ ਮੁਖੀ ਗੁਰੂ ਜਾਂ ਗੁਰਮੁਖ ਜਨ ਪਰਮੇਸ਼ਰ ਦੇ ਨਾਵੈ ਨਾਮ ਦੀ ਇੱਕ ਕਣੀ ਭਾਵ ਕਿਣਕਾ ਮਾਤਰ ਦੇ ਕੇ, ਅਰਥਾਤ ਥੋੜਾ ਕੁ ਹੀ ਉਪਦੇਸ਼ ਬਖਸ਼ ਕੇ ਕਰੋੜਾਂ ਜੀਵਾਂ ਨੂੰ ਉਧਾਰ ਦਿੰਦਾ ਹੈ, ਉਹਨਾਂ ਦਾ ਪਾਰ ਉਤਾਰਾ ਕਰ ਦਿੰਦਾ ਹੈ। ਸਿਮਰਤ ਸਾਸਤ ਸੋਧਿਆ ਭਾਈ, ਵਿਣ ਸਤਿਗੁਰ ਭਰਮ ਨ ਜਾਏ।
ਹੇ ਭਾਈ, ਸਤਾਈ ਸਿਮਰਤੀਆਂ, ਛੇ ਸ਼ਾਸਤਰਾਂ ਆਦਿ ਨੂੰ ਸੋਧਿਆ, ਵਿਚਾਰਨਾ ਕੀਤਾ ਹੈ, ਪਰ ਸਤਿਗੁਰੂ ਸਾਹਿਬ ਜੀ ਤੋਂ ਬਿਨ ਬਗੈਰ ਕਿਸੇ ਦਾ ਭਰਮ ਨਹੀਂ ਜਾਂਦਾ। ਅਨਕ ਕਰਮ ਕਰ ਥਾਕਿਆ ਭਾਈ, ਫਿਰ ਫਿਰ ਬੰਧਨ ਪਾਏ। ਹੇ ਭਾਈ, ਇਹ ਜੀਵ ਅਨੇਕਾਂ ਕਰਮ ਕਾਂਡਾਂ ਨੂੰ ਕਰਕੇ ਥੱਕ ਗਿਆ ਹੈ, ਫਿਰ ਫਿਰ ਮੁੜ ਮੁੜ ਚੁਰਾਸੀ ਲੱਖ ਜੂਨਾਂ ਕਰਤਾ ਭੋਗਤਾ ਦੇ ਬੰਧਨ ਜੰਜਾਲਾਂ ਵਿੱਚ ਪੈਂਦਾ ਹੈ। ਚਾਰੇ ਕੁੰਡਾਂ ਸੋਧੀਆਂ ਭਾਈ, ਵਿਣ ਸਤਿਗੁਰ ਨਾਹੀ ਜਾਏ। ਹੇ ਭਾਈ, ਚਾਰੇ ਦਿਸ਼ਾਵਾਂ, ਚਾਰੇ ਖਾਣੀਆਂ ਰੂਪ ਚਾਰੇ ਕੁੰਡਾਂ ਸੋਧੀਆਂ, ਸੋਧ ਭਾਵ ਖੋਜ ਕੇ ਵੇਖੀਆਂ, ਪਰ ਸਤਿਗੁਰੂ ਸਾਹਿਬ ਜੀ ਤੋਂ ਵਿਣ ਬਗੈਰ ਛੁੱਟਣ ਦੀ ਹੋਰ ਕੋਈ ਜਾਏ ਜਗ੍ਹਾ ਹੀ ਨਹੀਂ ਹੈ। ਸਤਿਗੁਰਾਂ ਤੋਂ ਬਗੈਰ ਸਰੂਪ ਰੂਪੀ ਜਗ੍ਹਾ ਪ੍ਰਾਪਤ ਨਹੀਂ ਹੁੰਦੀ। ਵਡਭਾਗੀ ਗੁਰ ਪਾਇਆ ਭਾਈ, ਹਰ ਹਰ ਨਾਮ ਧਿਆਏ। ਹੇ ਭਾਈ, ਪਰ ਵੱਡਿਆਂ ਭਾਗਾਂ ਕਰਕੇ ਗੁਰੂ ਪਾਇਆ ਜਾਂਦਾ, ਜਿਨ੍ਹਾਂ ਗੁਰਾਂ ਨਾਲ ਮਿਲ ਕੇ ਹਰੇ ਭਰੇ ਕਰਨ ਵਾਲੇ ਹਰੀ ਦਾ ਨਾਮ ਧਿਆਇਆ ਜਾਂਦਾ ਹੈ। ਸੱਚ ਸਦਾ ਹੈ ਨਿਰਮਲਾ ਭਾਈ, ਨਿਰਮਲ ਸਾਚੇ ਸੋਏ। ਹੇ ਭਾਈ, ਸੱਚਾ ਨਾਮ ਸਰੂਪ ਹਮੇਸ਼ਾ ਹੀ ਨਿਰਮਲਾ ਉਜਲ ਹੈ ਅਤੇ ਸੱਚੇ ਦੀ ਛੋਏ ਸ਼ੋਭਾ ਵੀ ਨਿਰਮਲ ਉਜਲ ਹੈ। ਜੋ ਸੱਚੇ ਦੀ ਸ਼ੋਭਾ ਕਰਦੇ ਆ, ਉਹ ਵੀ ਨਿਰਮਲ ਉਜਲ ਹੋ ਜਾਂਦੇ ਆ। ਨਦਰ ਕਰੇ ਜਿਸ ਆਪਣੀ ਭਾਈ, ਤਿਸ ਪ੍ਰਾਪਤ ਹੋਏ। ਹੇ ਭਾਈ, ਜਿਸ ਉੱਪਰ ਪਰਮੇਸ਼ਰ ਆਪਣੀ ਨਦਰ ਕਿਰਪਾ ਦੀ ਦ੍ਰਿਸ਼ਟੀ ਕਰਦਾ ਹੈ, ਉਸ ਪੁਰਸ਼ ਨੂੰ ਸੱਚਾ ਨਾਮ ਪ੍ਰਾਪਤ ਹੁੰਦਾ ਹੈ। ਕੋਟ ਮਦੇ ਜਨ ਪਾਈਐ ਭਾਈ, ਵਿਰਲਾ ਕੋਈ ਕੋਇ। ਹੇ ਭਾਈ, ਐਸਾ ਕਰੋੜਾਂ ਮਦੇ ਵਿੱਚੋਂ ਕੋਈ ਕੋਈ ਵਿਰਲਾ ਟਾਵਾਂ ਟਾਵਾਂ ਹੀ ਜਨ ਪੁਰਸ਼ ਪਾਈਦਾ ਹੈ, ਜਿਸ ਨੂੰ ਸੱਚਾ ਨਾਮ ਮਿਲਿਆ ਹੋਇਆ। ਨਾਨਕ ਰਤਾ ਸਚ ਨਾਮ ਭਾਈ, ਸੁਣ ਮਨ ਤਨ ਨਿਰਮਲ ਹੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜੋ ਸੱਚੇ ਨਾਮੀ ਨਾਮ ਵਿੱਚ ਰੰਗਿਆ ਗਿਆ ਹੈ, ਉਸ ਪਾਸੋਂ ਸੱਚਾ ਨਾਮ ਸਰਵਣ ਕਰਕੇ ਮਨ, ਹਿਰਦਾ ਤੇ ਤਨ ਸਰੀਰ ਨਿਰਮਲ ਉਜਲ ਹੋ ਜਾਂਦਾ ਹੈ। waheguru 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 waheguru.
Waheguru Waheguru Waheguru. Waheguru ji ਕਾ Khalsa, waheguru ਜੀ ਕੀ ਫਤਿਹ।